ਸਾਰੇ ਜਿੰਨੇ ਸਨ ਇਹਨੂੰ ਤਾਇਆ ਜੀ ਤਾਇਆ ਜੀ ਕਹਿ ਕੇ ਬੁਲਾਉਂਦੇ।
ਸਾਰੇ ਜਿੰਨੇ ਸਨ ਇਹਨੂੰ ਤਾਇਆ ਜੀ ਤਾਇਆ ਜੀ ਕਹਿ ਕੇ ਬੁਲਾਉਂਦੇ।
ਮੇਰਾ ਬਾਬਾ ਨਾਨਕ ਕਹਿੰਦਾ, ਉਹ ਮਰਦਾਨਿਆ।
ਮੇਰਾ ਬਾਬਾ ਨਾਨਕ ਕਹਿੰਦਾ, ਉਹ ਮਰਦਾਨੇ।
ਕਹਿੰਦਾ ਜੀ ਹਜ਼ੂਰ।
ਜੀ ਹਜ਼ੂਰ, ਅੱਜ ਨਾ ਇੱਥੇ ਇੱਕ ਤਾਇਆ ਜੀ ਰਹਿੰਦੇ ਨੇ, ਆਪਾਂ ਉਹਨਾਂ ਨੂੰ ਮਿਲ ਕੇ ਆਉਣਾ।
ਅੱਜ ਨਾ ਇੱਥੇ ਇੱਕ ਤਾਇਆ ਜੀ ਰਹਿੰਦੇ ਨੇ, ਆਪਾਂ ਉਹਨਾਂ ਨੂੰ ਮਿਲ ਕੇ ਆਉਣਾ। ਭਾਈ ਮਰਦਾਨਾ ਜੀ ਕਹਿੰਦੇ, ਕਿਹੜਾ ਤਾਇਆ ਜੀ ਆ ਗਿਆ ਇਹ ਜਿਹਾ ਵੀ ਜਿਹਨੂੰ ਤਾਇਆ ਜੀ ਕਹਿਣਾ ਪਊਗਾ?
ਮਰਦਾਨਾ ਜੀ ਕਹਿੰਦੇ, ਕਿਹੜਾ ਤਾਇਆ ਜੀ ਇਹ ਜਾ ਜਿਹਨੂੰ ਤਾਇਆ ਜੀ ਕਹਿਣਾ ਪਊਗਾ।
ਮੇਰੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਸੁਣਿਆ ਹੈ ਬਾਈ ਉਹਨੂੰ ਤਾਇਆ ਕਹਿੰਦੇ ਨੇ, ਲੋਕੀ ਤਾਇਆ ਜੀ ਕਹਿ ਕੇ ਬੁਲਾਉਂਦੇ ਨੇ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਸੁਣਿਆ ਹੈ ਬਾਈ ਉਹਨੂੰ ਤਾਇਆ ਕਹਿੰਦੇ ਨੇ, ਲੋਕੀ ਤਾਇਆ ਜੀ ਕਹਿ ਕੇ ਬੁਲਾਉਂਦੇ ਨੇ।
ਉਹ ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ ਹੈ, ਆਪਣੇ ਆਪ ਨੂੰ ਬਹੁਤ ਪਹੁੰਚਿਆ ਅਖਵਾ ਰਿਹਾ ਹੈ।
ਉਹ ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ ਹੈ, ਆਪਣੇ ਆਪ ਨੂੰ ਬਹੁਤ ਪਹੁੰਚਿਆ ਅਖਵਾ ਹੈ।
ਤੇ ਆਪਾਂ ਚੱਲਦੇ ਹਾਂ ਉਹਦੇ ਕੋਲ, ਵੇਖਦੇ ਹਾਂ ਜਾ ਕੇ ਰੰਗ ਢੰਗ।
ਤੇ ਆਪਾਂ ਚੱਲਦੇ ਹਾਂ ਉਹਦੇ ਕੋਲ, ਵੇਖਦੇ ਹਾਂ ਜਾ ਕੇ ਰੰਗ ਢੰਗ।
ਹੁਣ ਗੁਰਮੁਖੋ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਦੇ ਘਰ ਦਾ ਬੂਹਾ ਖੜਕਾਇਆ, ਇਹਦੇ ਘਰ ਦਾ ਬੂਹਾ ਖੜਕਾਇਆ ਜੀ।
ਗੁਰਮੁਖੋ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਦੇ ਘਰ ਦਾ ਬੂਹਾ ਖੜਕਾਇਆ, ਇਹਦੇ ਘਰ ਦਾ ਬੂਹਾ ਖੜਕਾਇਆ ਜੀ।
ਮੁਸਲਮਾਨ ਫਕੀਰ ਹੈ, ਪਰਿਵਾਰ ਵਾਲਾ ਹੈ, ਤੇ ਇਹਦੀ ਬੇਟੀ ਨੇ ਅੱਗੋਂ ਗੇਟ ਖੋਲ੍ਹਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਇਉਂ ਕਰ ਬੇਟਾ,
ਮੁਸਲਮਾਨ ਫਕੀਰ ਹੈ, ਪਰਿਵਾਰ ਵਾਲਾ ਹੈ, ਤੇ ਇਹਦੀ ਬੇਟੀ ਨੇ ਅੱਗੋਂ ਗੇਟ ਖੋਲ੍ਹਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਇਉਂ ਕਰ ਬੇਟਾ,
ਤੇਰੇ ਅੱਬਾ ਨੂੰ ਜਾ ਕੇ ਕਹਿ ਕਿ ਬਾਹਰ ਮੇਰੇ ਬੋਲੋ ਤਾਊ ਜੀ ਆਏ ਨੇ, ਬਾਹਰ ਮੇਰੇ ਤਾਊ ਜੀ ਆਏ ਨੇ।
ਤੇਰੇ ਅੱਬਾ ਨੂੰ ਜਾ ਕੇ ਕਹਿ ਕਿ ਬਾਹਰ ਮੇਰੇ ਬੋਲੋ ਤਾਊ ਜੀ ਆਏ, ਬਾਹਰ ਮੇਰੇ ਤਾਊ ਜੀ ਆਏ।
ਹੁਣ ਗੁਰਮੁਖ ਪਿਆਰਿਓ, ਬੱਚਾ ਮਨ ਦਾ ਸੱਚਾ ਹੈ, ਉਹਨੇ ਉਂਝੀ ਜਾ ਕੇ ਕਹਿ ਦਿੱਤਾ, ਕਹਿੰਦੇ ਅੱਬਾ ਬਾਹਰ ਮੇਰੇ ਬੋਲੋ ਤਾਊ ਜੀ ਆਏ ਨੇ।
ਗੁਰਮੁਖ ਪਿਆਰੇ, ਬੱਚਾ ਮਨ ਦਾ ਸੱਚਾ ਹੈ। ਉਹਨੇ ਉਂਝੀ ਜਾ ਕੇ ਕਹਿ ਦਿੱਤਾ, ਅੱਬਾ ਬਾਹਰ ਮੇਰੇ ਬੋਲੋ ਤਾਊ ਜੀ ਆਏ।
ਹੁਣ ਮੱਥੇ ਨੂੰ ਮੁੜਕਾ ਆ ਗਿਆ
ਹੁਣ ਮੱਥੇ ਨੂੰ ਮੁੜਕਾ ਆ ਗਿਆ
ਵੀ ਤਾਇਆ ਤੇ ਮੈਂ ਸਾਰਿਆਂ ਦਾ ਬਣਿਆ ਵਾ ਸੀਗਾ, ਵੀ ਹਾਂ ਹੋਰ ਦੂਸਰਾ ਕਿਹੜਾ ਜੰਮ ਪਿਆ, ਮੈਂ ਤੇ ਇਹੋ ਜਿਹਾ ਕੋਈ ਛੱਡੇ ਹੀ ਨਹੀਂ ਇਹਨੂੰ ਜਿਹਨੂੰ ਨਾ ਜਿੱਤਿਆ ਹੋਵੇ,
ਤਾਇਆ ਤੇ ਮੈਂ ਸਾਰਿਆਂ ਦਾ ਬਣਿਆ ਵਾ ਸੀਗਾ, ਵੀ ਹਾਂ ਹੋਰ ਦੂਸਰਾ ਕਿਹੜਾ ਜੰਮ ਪਿਆ, ਮੈਂ ਤੇ ਇਹੋ ਜਿਹਾ ਛੱਡੇ ਹੀ ਨਹੀਂ ਜਿਹਨੂੰ ਨਾ ਜਿੱਤਿਆ ਹੋਵੇ,
ਮੈਂ ਤੇ ਸਾਰਿਆਂ ਨੂੰ ਜਿੱਤ ਲਿਆ।
ਮੈਂ ਤੇ ਸਾਰਿਆਂ ਨੂੰ ਜਿੱਤ ਲਿਆ।
ਜਿਵੇਂ ਬਲੀ ਕੰਧਾਰੀ ਵਰਗੇ ਹੋ ਗਏ, ਬੜੀਆਂ ਰਿੱਧੀਆਂ ਸਿੱਧੀਆਂ ਦਾ ਮਾਨ ਸੀਗਾ ਇਹਨਾਂ ਨੂੰ।
ਜਿਵੇਂ ਬਲੀ ਕੰਧਾਰੀ ਵਰਗੇ ਹੋ ਗਏ, ਬੜੀਆਂ ਰਿੱਧੀਆਂ ਸਿੱਧੀਆਂ ਦਾ ਮਾਨ ਸੀਗਾ ਇਹਨਾਂ ਨੂੰ।
ਗੋਰਖਨਾਥ ਵਰਗੇ ਹੋਏ, ਜਿਹਨੂੰ ਜਿੱਤ ਲੈਂਦੇ ਸੀ ਉਹ ਆਪਣੇ ਪੰਥ ਦੇ ਵਿੱਚ ਸ਼ਾਮਲ ਕਰ ਲੈਂਦੇ ਸਨ।
ਗੋਰਖਨਾਥ ਵਰਗੇ ਹੋਏ, ਜਿਹਨੂੰ ਜਿੱਤ ਲੈਂਦੇ ਸੀ ਉਹ ਆਪਣੇ ਪੰਥ ਦੇ ਵਿੱਚ ਸ਼ਾਮਲ ਕਰ ਲੈਂਦੇ ਸਨ।
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ।
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ।
ਇਸੇ ਕਰਕੇ ਮੇਰੇ ਬਾਬੇ ਨੇ ਇਹਨਾਂ ਨੂੰ ਉਪਦੇਸ਼ ਦਿੱਤਾ ਸੀ ਜਾ ਕੇ।
ਇਸੇ ਕਰਕੇ ਮੇਰੇ ਬਾਬੇ ਨੇ ਇਹਨਾਂ ਨੂੰ ਉਪਦੇਸ਼ ਦਿੱਤਾ ਸੀ ਜਾ ਕੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਜਦ ਇਹਦੇ ਬੂਹੇ ਤੇ ਖਲੋਤੇ ਨੇ, ਬੇਟੀ ਨੇ ਜਾ ਕੇ ਕਿਹਾ ਜੀ ਬਾਹਰ ਅੱਬਾ ਜੀ ਤਾਇਆ ਜੀ ਆਏ ਨੇ,
ਗੁਰੂ ਨਾਨਕ ਦੇਵ ਮਹਾਰਾਜ ਜੀ ਜਦ ਇਹਦੇ ਬੂਹੇ ਤੇ ਖਲੋਤੇ ਨੇ, ਬੇਟੀ ਨੇ ਜਾ ਕੇ ਕਿਹਾ ਜੀ ਬਾਹਰ ਅੱਬਾ ਜੀ ਤਾਇਆ ਜੀ ਆਏ ਨੇ,
ਤਾਊ ਜੀ ਬੁਲਾਉਂਦੇ ਨੇ ਬਾਹਰ।
ਤਾਊ ਜੀ ਬੁਲਾਉਂਦੇ ਨੇ ਬਾਹਰ।
ਹੁਣ ਗੁਰਮੁਖ ਪਿਆਰਿਓ, ਮੱਥੇ ਨੂੰ ਮੁੜਕਾ ਆ ਰਿਹਾ ਹੈ, ਘਬਰਾਹਟ ਜੀ ਪੈਦਾ ਹੋਈ ਵੀ ਮੈਥੋਂ ਵੱਡਾ ਕਿਹੜਾ ਆ ਗਿਆ।
ਹੁਣ ਗੁਰਮੁਖ ਪਿਆਰਿਓ, ਮੱਥੇ ਨੂੰ ਮੁੜਕਾ ਆ ਰਿਹਾ ਹੈ, ਘਬਰਾਹਟ ਜੀ ਪੈਦਾ ਹੋਈ ਮੈਥੋਂ ਵੱਡਾ ਕਿਹੜਾ ਆ ਗਿਆ।
ਚਲੋ ਜੀ ਸਾਹਮਣਾ ਹੋਇਆ।
ਚਲੋ ਜੀ ਸਾਹਮਣਾ ਹੋਇਆ।
ਹੁਣ ਜੁਗਨੂ ਆ ਨਾ ਜਿਹੜਾ, ਉਹ ਸੂਰਜ ਦਾ ਮੁਕਾਬਲਾ ਨਹੀਂ ਕਰ ਸਕਦਾ, ਕਿ ਕਰ ਲੇਗਾ ਬੋਲੋ?
ਜੁਗਨੂ ਆ ਨਾ ਜਿਹੜਾ, ਉਹ ਸੂਰਜ ਦਾ ਮੁਕਾਬਲਾ ਨਹੀਂ ਕਰ ਸਕਦਾ, ਕਰ ਲੇਗਾ ਬੋਲੋ?
ਜੇ ਆਪਾਂ ਹਜ਼ਾਰਾਂ ਦੀਵੇ ਬਾਲ ਕੇ ਬਹਿ ਜਾਈਏ ਵੀ ਸੂਰਜ ਦੀ ਰੋਸ਼ਨੀ ਨੂੰ ਅਸੀਂ ਮੱਧਮ ਕਰ ਦਿਆਂਗੇ, ਨਾ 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 ਨਾ, ਇਹ ਕਦੇ ਨਹੀਂ ਹੋ ਸਕਦਾ।
ਜੇ ਆਪਾਂ ਹਜ਼ਾਰਾਂ ਦੀਵੇ ਬਾਲ ਕੇ ਬਹਿ ਜਾਈਏ ਵੀ ਸੂਰਜ ਦੀ ਰੋਸ਼ਨੀ ਨੂੰ ਅਸੀਂ ਮੱਧਮ ਕਰ ਦਿਆਂਗੇ, ਨਾ ਨਾ ਨਾ, ਇਹ ਕਦੇ ਨਹੀਂ ਹੋ ਸਕਦਾ।
ਮੇਰਾ ਬਾਬਾ ਜੀ ਕਹਿੰਦੇ ਨੇ, ਜੇ ਸੋ ਚੰਦਾ ਉਗ ਵਹਿ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਮੇਰਾ ਬਾਬਾ ਜੀ ਕਹਿੰਦੇ ਨੇ, ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਬੋਲੋ ਗਿਆਨ ਨ ਹੋਏ।
ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਬੋਲੋ ਗਿਆਨ ਨ ਹੋਏ।
ਬੰਦਾ ਜਿੰਨਾ ਮਰਜ਼ੀ ਗਿਆਨੀ ਹੋ ਜਾਏ, ਜਿੰਨਾ ਮਰਜ਼ੀ ਸਮਾਜਿਕ
ਬੰਦਾ ਜਿੰਨਾ ਮਰਜ਼ੀ ਗਿਆਨੀ ਹੋ ਜਾਏ, ਜਿੰਨਾ ਮਰਜ਼ੀ ਸਮਾਜਿਕ
ਦੁਨੀਆ ਦਾ ਗਿਆਨ ਹਾਸਲ ਕਰ ਲਏ।
ਦੁਨੀਆ ਦਾ ਗਿਆਨ ਹਾਸਲ ਕਰ ਲਏ।
ਤੇ ਮੇਰੇ ਸਾਹਿਬ ਜੀ ਕਹਿੰਦੇ ਚੰਗਾ ਨਾਉ ਰਖਾਏ ਕੈ, ਹੈ ਨਾ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ।
ਮੇਰੇ ਸਾਹਿਬ ਜੀ ਕਹਿੰਦੇ ਚੰਗਾ ਨਾਉ ਰਖਾਏ ਕੈ, ਹੈ ਨਾ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ।
ਕਿ ਫਿਰ ਵਾਹਿਗੁਰੂ ਜੀ ਦੇ ਦਰ ਤੇ ਉਹਦੀ ਕੋਈ ਬਾਤ ਹੀ ਨਹੀਂ ਪੁੱਛਦਾ।
ਕਿ ਫਿਰ ਵਾਹਿਗੁਰੂ ਜੀ ਦੇ ਦਰ ਤੇ ਉਹਦੀ ਕੋਈ ਬਾਤ ਹੀ ਨਹੀਂ ਪੁੱਛਦਾ।
ਉਹ ਵੀ ਕਹਿ ਲਵਾ ਵੀ ਇੱਕ ਪੱਕਾ ਰੋਗੀ ਹੋ ਜਾਂਦਾ ਹੈ, ਕਿਉਂਕਿ ਉਹ ਆਪਣੇ ਘਮੰਡ 'ਚ ਹੀ ਤੁਰਿਆ ਫਿਰਦਾ ਵੀ ਮੇਰੇ ਵਰਗਾ ਹਾਈ ਕੋਈ ਨਹੀਂ।
ਉਹ ਵੀ ਕਹਿ ਲਵਾ ਵੀ ਇੱਕ ਪੱਕਾ ਰੋਗੀ ਹੋ ਜਾਂਦਾ ਹੈ, ਕਿਉਂਕਿ ਉਹ ਆਪਣੇ ਘਮੰਡ 'ਚ ਤੁਰਿਆ ਫਿਰਦਾ ਵੀ ਮੇਰੇ ਵਰਗਾ ਹਾਈ ਕੋਈ ਨਹੀਂ।
ਉੱਥੇ ਹੀ ਆ ਜਾਓ ਮੁੜ ਕੇ ਆਪਣੇ ਵਿਸ਼ੇ ਤੇ, ਜੀਉ ਤਪਤ ਹੈ ਬਾਰੋ ਵਾਰ ਤਪ ਤਪ ਖਪੈ ਬਹੁਤ ਵੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ।
ਉੱਥੇ ਹੀ ਆ ਜਾਓ ਮੁੜ ਕੇ ਆਪਣੇ ਵਿਸ਼ੇ ਤੇ, ਜੀਉ ਤਪਤ ਹੈ ਵਾਰੋ ਵਾਰ ਤਪ ਤਪ ਖਪੈ ਬਹੁਤ ਵਿਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ।
ਬਿਲ ਲਾਏ ਪਾਪੀ ਕਰਮ ਕਮਾਵਦੇ ਕਰਦੇ, ਹਾਏ ਹਾਏ ਓਏ ਮਰ ਗਿਆ, ਹਾਏ ਓਏ ਮਰ ਗਿਆ।
ਬਿਲ ਲਾਏ ਪਾਪੀ ਕਰਮ ਕਮਾਵਦੇ ਕਰਦੇ, ਹਾਏ ਹਾਏ ਓਏ ਮਰ ਗਿਆ, ਹਾਏ ਓਏ ਮਰ ਗਿਆ।
ਉਹ ਆਪਣੇ ਹੰਕਾਰ ਦੇ ਵਿੱਚ ਹੀ ਜਲੀ ਜਾਂਦੇ ਨੇ, ਉਹ ਆਪਣੇ ਹੰਕਾਰ ਦੇ ਵਿੱਚ ਹੀ ਸੜੀ ਤੁਰੀ ਜਾਂਦੇ ਨੇ।
ਉਹ ਆਪਣੇ ਹੰਕਾਰ ਦੇ ਵਿੱਚ ਹੀ ਜਲੀ ਜਾਂਦੇ ਨੇ, ਉਹ ਆਪਣੇ ਹੰਕਾਰ ਦੇ ਵਿੱਚ ਸੜੀ ਤੁਰੀ ਜਾਂਦੇ ਨੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਸਾਹਮਣਾ ਹੋਇਆ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਸਾਹਮਣਾ ਹੋਇਆ।
ਹੁਣ ਗੁਰਮੁਖ ਪਿਆਰਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਲ ਤੱਕਿਆ ਨਹੀਂ ਜਾਂਦਾ,
ਹੁਣ ਗੁਰਮੁਖ ਪਿਆਰਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਲ ਤੱਕਿਆ ਨਹੀਂ ਜਾਂਦਾ,
ਗੁਰੂ ਨਾਨਕ ਦੇਵ ਮਹਾਰਾਜ ਵੱਲ ਤੱਕਿਆ ਨਹੀਂ ਜਾਂਦਾ।
ਗੁਰੂ ਨਾਨਕ ਦੇਵ ਮਹਾਰਾਜ ਵੱਲ ਤੱਕਿਆ ਨਹੀਂ ਜਾਂਦਾ।
ਭਾਈ ਮਰਦਾਨਾ ਜੀ ਕਹਿੰਦੇ ਜੀ ਆਹੀ ਨੇ ਤਾਇਆ ਜੀ।
ਭਾਈ ਮਰਦਾਨਾ ਜੀ ਕਹਿੰਦੇ ਜੀ ਆਹੀ ਨੇ ਤਾਇਆ ਜੀ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇਹੀ ਹੈ।
ਗੁਰੂ ਨਾਨਕ ਦੇਵ ਮਹਾਰਾਜ ਇਹੀ ਹੈ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਵਾਰਤਾ ਹੋਈ, ਵਿਚਾਰ ਹੋਈ, ਤੇ ਸੱਚ ਜਾਣਿਓ ਮੇਰੇ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਅੱਗੇ ਇਹ ਨੂੰ ਝੁਕਣਾ ਪਿਆ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਵਾਰਤਾ ਹੋਈ, ਵਿਚਾਰ ਹੋਈ, ਸੱਚ ਜਾਣਿਓ ਮੇਰੇ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਅੱਗੇ ਇਹ ਝੁਕਣਾ ਪਿਆ।
ਆਖੋ ਸਤਨਾਮ।
ਆਖੋ ਸਤਨਾਮ।
ਕਿਉਂਕਿ ਬਾਬੇ ਨਾਨਕ ਦੇ ਕੋਲ ਧੁਰ ਕੀ ਬਾਣੀ ਹੈ।
ਕਿਉਂਕਿ ਬਾਬੇ ਨਾਨਕ ਦੇ ਕੋਲ ਧੁਰ ਕੀ ਬਾਣੀ ਹੈ।
ਬਾਬੇ ਨਾਨਕ ਦੇ ਕੋਲ ਕੀ ਹੈ?
ਬਾਬੇ ਨਾਨਕ ਦੇ ਕੋਲ ਕੀ ਹੈ?
ਸੱਚ ਸੁਣਾਈ ਸੀ ਸੱਚ ਕੀ ਬੇਲਾ।
ਸੱਚ ਸੁਣਾਈ ਸੀ ਸੱਚ ਕੀ ਬੇਲਾ।
ਮੇਰੇ ਬਾਬੇ ਨਾਨਕ ਦਾ ਕਿਸੇ ਧਰਮ ਦੇ ਨਾਲ, ਕਿਸੇ ਮਜ਼ਹਬ ਦੇ ਨਾਲ, ਕਿਸੇ ਜਾਤ ਦੇ ਨਾਲ, ਕਿਸੇ ਰਿਸ਼ੀ ਮੁਨੀ ਪੀਰ ਪੈਗੰਬਰ ਦੇ ਨਾਲ ਕੋਈ ਬੋਲੋ ਕਹਿਰ ਨਹੀਂ ਸੀ, ਕੋਈ ਰੌਲਾ ਨਹੀਂ ਸੀਗਾ, ਜਾਂ ਕਿਸੇ ਨੂੰ ਝੁਕਾਉਣਾ, ਆਪਣੇ ਮਗਰ ਲਾਉਣਾ, ਇਹ ਮੇਰੇ ਬਾਬੇ ਨਾਨਕ ਦਾ ਸੁਭਾਅ ਨਹੀਂ ਸੀ।
ਮੇਰੇ ਬਾਬੇ ਨਾਨਕ ਦਾ ਕਿਸੇ ਧਰਮ ਦੇ ਨਾਲ, ਕਿਸੇ ਮਜ਼ਹਬ ਦੇ ਨਾਲ, ਕਿਸੇ ਜਾਤ ਦੇ ਨਾਲ, ਕਿਸੇ ਰਿਸ਼ੀ ਮੁਨੀ ਪੀਰ ਪੈਗੰਬਰ ਦੇ ਨਾਲ ਕੋਈ ਬੋਲੋ ਕਹਿਰ ਨਹੀਂ ਸੀ, ਕੋਈ ਰੌਲਾ ਨਹੀਂ ਸੀਗਾ, ਜਾਂ ਕਿਸੇ ਨੂੰ ਝੁਕਾਉਣਾ, ਆਪਣੇ ਮਗਰ ਲਾਉਣਾ, ਇਹ ਮੇਰੇ ਬਾਬੇ ਨਾਨਕ ਦਾ ਸੁਭਾਅ ਨਹੀਂ ਸੀ।
ਮੇਰੇ ਬਾਬੇ ਨਾਨਕ ਦਾ ਜੇ ਵਿਰੋਧ ਸੀਗਾ, ਪਖੰਡ ਦੇ ਨਾਲ ਸੀਗਾ।
ਮੇਰੇ ਬਾਬੇ ਨਾਨਕ ਦਾ ਜੇ ਵਿਰੋਧ ਸੀਗਾ, ਪਖੰਡ ਦੇ ਨਾਲ ਸੀਗਾ।
ਉਹ ਪਖੰਡ ਕੋਈ ਵੀ ਕਰਦਾ ਹੋਵੇ।
ਉਹ ਪਖੰਡ ਕੋਈ ਵੀ ਕਰਦਾ ਹੋਵੇ।
ਮੇਰੇ ਬਾਬੇ ਨਾਨਕ ਨੇ ਤੇ ਆਪਦਿਆਂ ਨੂੰ ਕਹਿ ਦਿੱਤਾ ਸੀ, ਸ੍ਰੀ ਚੰਦ ਵਰਗਿਆਂ ਨੂੰ, ਪੱਗ ਉੱਪੇ ਤਾਣਾ, ਆਪਣਾ ਕੀਆ ਕਮਾਣਾ, ਅਲਮ ਲਖਾਈ ਸਿਰਸ਼ਾਈ ਪਾਈ ਮੂਰਖ ਅੰਧ।
ਮੇਰੇ ਬਾਬੇ ਨਾਨਕ ਨੇ ਤੇ ਆਪਦਿਆਂ ਨੂੰ ਕਹਿ ਦਿੱਤਾ ਸੀ, ਸ੍ਰੀ ਚੰਦ ਵਰਗਿਆਂ ਨੂੰ, ਪੱਗ ਉੱਪੇ ਤਾਣਾ, ਆਪਣਾ ਕੀਆ ਕਮਾਣਾ, ਅਲਮ ਲਖਾਈ ਸਿਰਸਾਈ ਪਾਈ ਮੂਰਖ ਅੰਧ।
ਮੇਰੇ ਬਾਬੇ ਨਾਨਕ ਨੇ ਤਾਂ ਆਪਣੇ ਨੂੰ ਕਹਿ ਦਿੱਤਾ।
ਮੇਰੇ ਬਾਬੇ ਨਾਨਕ ਨੇ ਤਾਂ ਆਪਣੇ ਨੂੰ ਕਹਿ ਦਿੱਤਾ।
ਮੇਰੇ ਗੁਰੂ ਹਰਿ ਰਾਏ ਸਾਹਿਬ ਨੇ ਤੇ ਆਪਣੇ ਪੁੱਤਰ ਨੂੰ ਕਹਿ ਦਿੱਤਾ, ਕਹਿੰਦੇ ਜਾ ਚਲਿਆ ਜਾ ਜਿੱਧਰੋਂ ਆਇਆ,
ਮੇਰੇ ਗੁਰੂ ਹਰਿ ਰਾਏ ਸਾਹਿਬ ਨੇ ਤੇ ਆਪਣੇ ਪੁੱਤਰ ਨੂੰ ਕਹਿ ਦਿੱਤਾ, ਕਹਿੰਦੇ ਜਾ ਚੱਲਿਆ ਜਾ ਜਿੱਧਰੋਂ ਆਇਆ,
ਤੂੰ ਮੇਰਾ ਕੀ ਲੱਗਦਾ ਜੇ ਮੁੱਟੀ ਮਿੱਟੀ ਮੁਸਲਮਾਨ ਕੀ ਪੇੜੈ ਕਈ ਭਈ ਘੁਮਿਆਰ, ਜੇ ਗੁਰੂ ਨਾਨਕ ਦਾ ਸ਼ਬਦ ਬਦਲ ਸਕਦਾ ਤੂੰ ਮੇਰਾ ਕੀ ਲੱਗਦਾ ਹੈ, ਚੱਲ ਪਰਾਂ।
ਤੂੰ ਮੇਰਾ ਕੀ ਲੱਗਦਾ ਜੇ ਮੁੱਟੀ ਮੁਸਲਮਾਨ ਕੀ ਪੇੜੈ ਕਈ ਭਈ ਘੁਮਿਆਰ, ਜੇ ਗੁਰੂ ਨਾਨਕ ਦਾ ਸ਼ਬਦ ਬਦਲ ਸਕਦਾ ਤੂੰ ਮੇਰਾ ਕੀ ਲੱਗਦਾ, ਚੱਲ ਪਰਾਂ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉਪਦੇਸ਼ ਦੇ ਅੱਗੇ ਗੁਰਮੁਖ ਪਿਆਰਿਓ ਪਖੰਡ ਨੂੰ ਨੀਵਾਂ ਹੋਣਾ ਪਿਆ, ਕਹਿਣਾ ਪਿਆ ਉਹਨੂੰ ਇਹ ਬਚਨ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉਪਦੇਸ਼ ਦੇ ਅੱਗੇ ਗੁਰਮੁਖ ਪਿਆਰਿਓ ਪਖੰਡ ਨੂੰ ਨੀਵਾਂ ਹੋਣਾ ਪਿਆ, ਕਹਿਣਾ ਪਿਆ ਉਹਨੂੰ ਇਹ ਬਚਨ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ।